Hello students. Hello students. ਹੋਰ ਸਾਰੇ ਠੀਕ ਹੋ? Yes ma'am. ਠੀਕ ਹੈ। ਸੋ ਅੱਜ ਆਪਾਂ ਕਹਾਣੀ ਕਰਾਂਗੇ ਇਮਾਨਦਾਰ ਲੱਕੜਹਾਰਾ, ਠੀਕ ਹੈ? ਇਮਾਨਦਾਰ ਲੱਕੜਹਾਰਾ। ਕੀ ਕਹਾਣੀ ਦਾ ਨਾਮ ਹੈ? ਇਮਾਨਦਾਰ ਲੱਕੜਹਾਰਾ। ਠੀਕ ਹੈ। ਸੋ ਹੁਣ ਆਪਾਂ ਕਹਾਣੀ ਸਟਾਰਟ ਕਰਦੇ ਹਾਂ, ਠੀਕ ਹੈ? ਇੱਕ ਲੱਕੜਹਾਰਾ ਹੁੰਦਾ ਆ, ਉਹ ਬਹੁਤ ਜ਼ਿਆਦਾ ਗਰੀਬ ਹੁੰਦਾ ਆ, ਠੀਕ ਹੈ? ਉਹ ਕੀ ਕਰਦਾ ਹੁੰਦਾ ਆ? ਉਹ ਲੱਕੜਾਂ ਨੂੰ ਚੀਰਨ ਦਾ ਕੰਮ ਕਰਦਾ ਹੁੰਦਾ ਹੈ, ਠੀਕ ਹੈ? ਉਹ ਲੱਕੜਹਾਰਾ ਹੁੰਦਾ ਡੈਫੀਨੇਟਲੀ, ਮਤਲਬ ਆਪਾਂ ਨੂੰ ਪਤਾ ਹੀ ਹੈ, ਜਦੋਂ ਕੋਈ ਲੱਕੜਾਂ ਦਾ ਕੰਮ ਕਰਦਾ ਨਾ, ਜਾਂ ਤਾਂ ਉਹ ਲੱਕੜਾਂ ਨੂੰ ਵੱਢ ਕੇ, ਹਨਾ, ਮਤਲਬ ਬਾਲਣ ਬਣਾ ਕੇ ਉਹਨਾਂ ਦੀ ਵੇਚ, ਹਨਾ, ਮਤਲਬ ਉਹਨਾਂ ਨੂੰ ਵੇਚਦਾ ਹੋਏਗਾ, ਹਨਾ। ਉਹ ਲੱਕੜਾਂ ਦਾ ਕੰਮ ਕਰਦਾ ਹੁੰਦਾ ਆ ਤੇ ਇੱਕ ਦਿਨ ਅਚਾਨਕ ਕੀ ਹੁੰਦਾ ਆ ਕਿ ਉਹ ਲੱਕੜਾਂ ਨੂੰ ਵੱਢਦਾ, ਨਾਲ ਹੀ ਜਿੱਥੇ ਉਹ ਇੱਕ ਉਹਨੂੰ ਨਵਾਂ ਕੰਮ ਮਿਲਦਾ, ਹਨਾ, ਜੰਗਲ ਵਿੱਚ। ਜਦੋਂ ਜੰਗਲ ਵਿੱਚ ਜਾਂਦਾ, ਲੱਕੜਾਂ ਨੂੰ ਜਦੋਂ ਚੀਰਨਾ ਸ਼ੁਰੂ ਕਰਦਾ, ਹਨਾ, ਜਦੋਂ ਲੱਕੜਾਂ ਦਾ ਕੰਮ ਕਰਨਾ ਸ਼ੁਰੂ ਕਰਦਾ ਤੇ ਕੀ ਹੁੰਦਾ ਆ ਕਿ ਉਹ ਲੱਕੜਾਂ ਨੂੰ ਚੀਰਦਾ ਪਿਆ, ਹਨਾ, ਤੇ ਉਹ ਆਪਦੇ ਕੰਮ ਵਿੱਚ ਰੁੱਝਿਆ ਹੋਇਆ ਆ। ਇੱਕਦਮ ਏਦਾਂ ਏਦਾਂ ਕਰਦੇ ਕਰਦੇ ਕੀ ਹੁੰਦਾ ਆ ਕਿ ਉਹਦੀ ਜਿਹੜੀ ਕੁਹਾੜੀ ਹੁੰਦੀ ਆ ਨਾ, ਜਿਹਦੇ ਨਾਲ ਉਹ ਲੱਕੜਾਂ ਨੂੰ ਚੀਰਦਾ ਹੁੰਦਾ ਹੈ, ਹਨਾ, ਉਹ ਕੁਹਾੜੀ ਕੀ ਹੁੰਦੀ ਆ? ਨਦੀ ਵਿੱਚ ਡਿੱਗ ਜਾਂਦੀ ਆ। ਤੇ ਜਦੋਂ ਉਹ ਕੁਹਾੜੀ ਨਦੀ ਵਿੱਚ ਡਿੱਗ ਜਾਂਦੀ ਆ ਤੇ ਉਹ ਰੋਣਾ ਸ਼ੁਰੂ ਕਰ ਦਿੰਦਾ, ਹਨਾ। ਉਹ ਬੋਲਦਾ, "अरे, ये क्या हो गया?
ਜਿਹੜੀ ਲੱਕੜ ਡਿੱਗ ਜਾਂਦੀ।
अब मैं कहाँ से खाऊंगा? अब मैं अपने परिवार का पेट कहाँ से भरूंगा?" ਕਿਉਂਕਿ ਉਹਨਾਂ ਕੋਲ ਇੱਕ ਮਾਤਰ ਹੀ ਹੁੰਦਾ। ਜਿਵੇਂ ਮੰਨ ਲਓ ਆਪਣੇ ਘਰਾਂ ਵਿੱਚ ਆਪਣੇ ਸਾਰੇ ਦੇ ਪਾਪਾ ਹੀ ਕੰਮ ਕਰਦੇ ਆ ਨਾ, ਉਹੀ ਕਮਾ ਕੇ ਲਿਆਉਂਦੇ ਆ, ਆਪਾਂ ਖਾਂਦੇ ਆ, ਹਨਾ। ਏਦਾਂ ਹੀ ਹੁੰਦਾ ਆ ਕਿ ਉਹਦੇ ਵਿੱਚ ਵੀ ਕੀ ਹੁੰਦਾ ਆ, ਉਹ ਜਿਹੜਾ ਲੱਕੜਹਾਰਾ ਹੁੰਦਾ ਆ, ਉਹ ਬਹੁਤ ਗਰੀਬ ਹੁੰਦਾ ਆ ਤੇ ਉਹ ਜਿਹੜੀਆਂ ਲੱਕੜਾਂ ਨੂੰ ਚੀਰ ਕੇ ਵੇਚ ਕੇ, ਹਨਾ, ਜੋ ਵੀ ਉਹਨਾਂ ਕੋਲ ਮਤਲਬ ਪੈਸਾ ਹੁੰਦਾ ਸੀ, ਉਹ ਉਹਦੇ ਨਾਲ ਹੀ ਆਪਣੇ ਘਰ ਦਾ ਕੀ ਕਰਦੇ ਸੀ? ਗੁਜ਼ਾਰਾ ਚਲਾਉਂਦੇ ਸੀ, ਠੀਕ ਹੈ? ਔਰ ਜਦੋਂ ਉਹਦੀ ਜਿਹੜੀ ਕੁਹਾੜੀ ਹੁੰਦੀ ਆ, ਉਹ ਨਦੀ ਵਿੱਚ ਡਿੱਗ ਜਾਂਦੀ, ਉਹ ਰੋਣਾ ਸ਼ੁਰੂ ਕਰ ਦਿੰਦਾ, ਮਤਲਬ ਬਹੁਤ ਜ਼ਿਆਦਾ ਨਾ ਉਹ ਦੁਖੀ ਹੋ ਜਾਂਦਾ ਨਾ। ਜਦੋਂ ਦੁਖੀ ਹੁੰਦਾ ਨਾ ਤੇ ਉਹ ਉੱਥੇ ਹੀ ਬੈਠ ਜਾਂਦਾ, ਉਹ ਬੜਾ ਰੋਣਾ ਸ਼ੁਰੂ ਕਰ ਦਿੰਦਾ। ਤੇ ਜਦੋਂ ਰੋਣਾ ਸ਼ੁਰੂ ਕਰਦਾ ਤੇ ਨਦੀ ਵਿੱਚੋਂ ਨਦੀ ਦਾ ਜਿਹੜਾ ਦੇਵਤਾ ਹੁੰਦਾ ਹੈ ਨਾ, ਉਹ ਬਾਹਰ ਆ ਜਾਂਦਾ। ਉਹ ਵੇਖਦਾ ਆ, ਉਹ ਸੁਣਦਾ ਆ ਵੀ ਇਹ ਕੌਣ ਰੋ ਰਿਹਾ ਹੈ ਨਾ ਇੰਨੀ ਦੁੱਖ ਭਰੀ ਆਵਾਜ਼ ਦੇ ਨਾਲ। ਤੇ ਜਦੋਂ ਉਹ ਕੀ ਕਹਿੰਦੇ ਆ, ਜਦੋਂ ਨਦੀ ਤੋਂ ਬਾਹਰ ਆਉਂਦਾ ਤੇ ਉਹ ਕੀ ਦੇਖਦਾ ਕਿ ਇੱਕ ਮਨੁੱਖ ਬੈਠਾ ਹੋਇਆ ਹੈ ਤੇ ਉਹ ਆਪਦੇ ਸਿਰ ਤੇ ਏਦਾਂ ਹੱਥ ਰੱਖ ਕੇ ਬੈਠਾ ਆ ਤੇ ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋਇਆ ਆ? ਉਹ ਬੋਲਦਾ ਆ ਕਿ ਮੇਰੇ ਕੋਲ ਇੱਕ ਹੀ ਗੁਜ਼ਾਰਾ ਕਰਨ ਲਈ ਸਾਧਨ ਸੀਗਾ, ਮੇਰੀ ਕੁਹਾੜੀ। ਉਹ ਜਿਹੜੀ ਕੁਹਾੜੀ ਸੀਗੀ, ਉਹ ਮੇਰੀ ਨਦੀ ਵਿੱਚ ਡਿੱਗ ਗਈ ਆ, ਹਨਾ। ਤੇ ਉਹ ਕੀ ਕਰਦਾ ਆ, ਜਦੋਂ ਉਹਨੂੰ ਪੁੱਛਦਾ ਆ ਤੇ ਉਹ ਕਹਿੰਦਾ ਠੀਕ ਹੈ। ਉਹ ਉਹਦੀ ਕੁਹਾੜੀ ਨੂੰ ਲੱਭਣ ਲਈ ਫਿਰ ਉਹ ਨਦੀ ਵਿੱਚੋਂ ਹੀ ਬਾਹਰ ਆਇਆ, ਠੀਕ ਹੈ? ਔਰ ਨਦੀ ਵਿੱਚ ਉਹ ਫਿਰ ਚਲ ਜਾਂਦਾ। ਜਦੋਂ ਨਦੀ ਵਿੱਚ ਜਾਂਦਾ ਆ ਤੇ ਉਹ ਕੀ ਕਰਦਾ ਆ? ਸਾਰੇ ਤੋਂ ਪਹਿਲਾਂ ਪੁੱਛੂੰਗੀ ਮੈਂ, ਸਾਰੇ ਤੋਂ ਪਹਿ- ਚੌਕ ਹੈਗਾ ਹੈਗਾ ਔਰ ਰਹਿਣ ਦੋ, ਉਹ ਪਿਆ ਹੋਇਆ ਚੌਕ। ਸਾਰੇ ਤੋਂ ਪਹਿਲਾਂ ਕੀ ਕਰਦਾ ਆ? ਹਾਂ, ਜਦੋਂ ਉਹ ਨਦੀ ਵਿੱਚ ਜਾਂਦਾ ਹੈ, ਠੀਕ ਹੈ, ਤਿੰਨ ਚੀਜ਼ਾਂ ਆ, ਮੈਂ ਪੁੱਛੂੰਗੀ ਬਾਅਦ ਚੋਂ। ਪਹਿਲੀ ਚੀਜ਼ ਹੈਗੀ ਆ, ਉਹ ਜਦੋਂ ਪ- ਪਹਿਲੀ ਵਾਰੀ ਜਦੋਂ ਨਦੀ 'ਚ ਜਾਂਦਾ, ਉਹ ਨਦੀ 'ਚੋਂ ਹੀ ਪਹਿਲਾਂ ਬਾਹਰ ਆਇਆ ਹੁੰਦਾ। ਜਦੋਂ ਉਹਦਾ ਦੁੱਖ ਸੁਣ ਲੈਂਦਾ ਨਾ, ਮਤਲਬ ਉਹਨੂੰ ਕੀ ਹੋਇਆ, ਉਹ ਬੋਲਦਾ ਮੇਰੀ ਕੁਹਾੜੀ ਵਿੱਚ ਡਿੱਗ ਜਾਂਦੀ, ਹਨਾ। ਪਹਿਲੀ ਵਾਰੀ ਉਹ ਜਦੋਂ ਨਦੀ 'ਚ ਜਾਂਦਾ ਤੇ ਇੱਕ।
ਚਾਂਦੀ ਦੀ ਕੁਹਾੜੀ ਹੁੰਦੀ ਨਾ ਜਿਹੜੀ, ਚਾਂਦੀ ਦੀ ਕੁਹਾੜੀ, ਠੀਕ ਹੈ, ਉਹ ਬਾਹਰ ਕੱਢ ਕੇ, ਠੀਕ ਹੈ, ਚਾਂਦੀ ਦੀ ਕੁਹਾੜੀ ਉਹ ਨਦੀ ਚੋਂ ਬਾਹਰ ਲੈ ਕੇ ਆਉਂਦਾ ਤੇ ਉਹ ਲੱਕੜਹਾਰੇ ਨੂੰ ਦਿਖਾਉਂਦਾ। ਉਹਨੂੰ ਪੁੱਛਦਾ, ਇਹ ਤੇਰੀ ਹੈ? ਉਹ ਬੋਲਦਾ, ਨਹੀਂ, ਮੇਰੀ ਕੁਹਾੜੀ ਇਹ ਨਹੀਂ ਆ। ਜਦੋਂ ਇੰਨਾ ਕੁ ਜਵਾਬ ਦੇ ਦਿੰਦਾ, ਉਹ ਬੋਲਦਾ, ਠੀਕ ਆ। ਉਹ ਦੂਸਰੀ ਵਾਰ ਜਦੋਂ ਫੇਰ ਜਾਂਦਾ, ਉਹ ਫਿਰ ਇਸ ਤੋਂ ਬਾਅਦ ਸੋਨੇ ਦੀ ਕੁਹਾੜੀ ਲੈ ਆਉਂਦਾ। ਕਿਹੜੀ ਕੁਹਾੜੀ ਲੈ ਆਉਂਦਾ?
ਸੋਨੇ ਦੀ।
ਪਹਿਲੀ ਕਿਹੜੀ ਲੈ ਕੇ ਆਉਂਦਾ?
ਚਾਂਦੀ ਦੀ।
ਦੂਸਰੀ ਕਿਹੜੀ ਲੈ ਕੇ ਆਉਂਦਾ?
ਸੋਨੇ ਦੀ।
ਠੀਕ ਹੈ। ਹੁਣ ਇਸ ਤੋਂ ਬਾਅਦ ਉਹ ਸੋਨੇ ਦੀ ਕੁਹਾੜੀ ਉਹਨੂੰ ਦਿਖਾਉਂਦਾ। ਉਹ ਬੋਲਦਾ, ਇਹ ਵੀ ਕੁਹਾੜੀ ਮੇਰੀ ਨਹੀਂ ਆ, ਮੈਂ ਗਰੀਬ ਇਨਸਾਨ ਆ, ਮੇਰੀ ਲੱਕੜ ਦੀ ਕੁਹਾੜੀ ਹੈ ਜੋ ਕਿ ਨਦੀ ਵਿੱਚ ਡਿੱਗ ਗਈ ਹੈ। ਠੀਕ ਹੈ। ਉਹ ਤੀਸਰੀ ਵਾਰ ਜਿਹੜਾ ਨਦੀ ਦਾ ਦੇਵਤਾ ਹੁਣ ਉਹ ਫੇਰ ਜਾਂਦਾ। ਫਿਰ ਇਸ ਤੋਂ ਲਾਸਟ ਤੇ ਉਹ ਲੱਕੜ ਦੀ ਕੁਹਾੜੀ ਲੈ ਆਉਂਦਾ। ਕਿਹੜੀ ਕੁਹਾੜੀ ਲੈ ਆਉਂਦਾ?
ਲੱਕੜ ਦੀ।
ਕੁਹਾੜੀ, ਠੀਕ ਹੈ। ਹੁਣ ਉਹ ਲੱਕੜ ਦੀ ਕੁਹਾੜੀ ਲੈ ਆਇਆ ਤੇ ਇਹ ਹੁਣ ਉਹ ਲੱਕੜਹਾਰੇ ਦੀ ਸੀ, ਹਨਾ? ਤੇ ਉਹ ਕਹਿੰਦਾ, ਹਾਂਜੀ, ਇਹ ਮੇਰੀ ਕੁਹਾੜੀ ਆ। ਤੇ ਜਿਹੜਾ ਨਦੀ ਦਾ ਦੇਵਤਾ ਹੁੰਦਾ ਨਾ, ਉਹ ਇਹਦੀ ਇਮਾਨਦਾਰੀ ਤੋਂ ਪ੍ਰਸੰਨ ਹੋ ਕੇ, ਮਤਲਬ ਉਹ ਇਮਾਨਦਾਰ ਰਿਹਾ। ਜੇ ਉਹ ਚਾਹੁੰਦਾ ਸੀ ਤੇ ਕਹਿ ਸਕਦਾ ਸੀ ਨਾ ਚਾਂਦੀ ਦੀ ਕੁਹਾੜੀ ਮੇਰੀ ਆ। ਜੇ ਉਹ ਚਾਹੁੰਦਾ ਤੇ ਕਹਿ ਸਕਦਾ ਸੀ ਵੀ ਸੋਨੇ ਦੀ ਕੁਹਾੜੀ ਵੀ ਮੇਰੀ ਆ, ਮੈਨੂੰ ਦੋ ਮਿਲ ਜਾਣਗੀਆਂ, ਹਨਾ? ਬਟ ਉਹਨੇ ਏਦਾਂ ਨਹੀਂ ਕੀਤਾ। ਉਹ ਇਮਾਨਦਾਰ ਸੀ। ਉਹਨੇ ਕਿਹਾ, ਮੇਰੀ ਲੱਕੜ ਦੀ ਕੁਹਾੜੀ ਆ। ਜਦੋਂ ਤੀਸਰੀ ਵਾਰ ਉਹ ਲੱਕੜ ਦੀ ਕੁਹਾੜੀ ਲੈ ਕੇ ਆਇਆ, ਉਹ ਬੋਲਦਾ, ਇਹ ਮੇਰੀ ਕੁਹਾੜੀ ਹੈ। ਤੇ ਜਿਹੜਾ ਨਦੀ ਦਾ ਦੇਵਤਾ ਹੁੰਦਾ, ਉਹਦੇ ਤੋਂ ਪ੍ਰਸੰਨ ਹੋ ਜਾਂਦਾ ਕਿ ਵਾਹ, ਕਿਆ ਇਮਾਨਦਾਰੀ ਹੈ, ਕਿੰਨਾ ਇਮਾਨਦਾਰ ਮਤਲਬ ਮਨੁੱਖ ਆ। ਉਹ ਉਹਦੇ ਤੋਂ ਪ੍ਰਸੰਨ ਹੋ ਕੇ ਇਹ ਤਿੰਨੋਂ ਕੁਹਾੜੀਆਂ ਜਿਹੜੀਆਂ ਉਹਨੂੰ ਦੇ ਦਿੰਦਾ ਤੇ ਫਿਰ ਉਹ ਦੁਨੀਆ ਵਿੱਚ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ। ਤੇ ਉਹਨਾਂ ਦੇ ਮਤਲਬ ਜਿਹੜੀ ਉਹਨਾਂ ਦੀ ਘਰ ਦੀ ਪਹਿਲੀ ਸਥਿਤੀ ਹੁੰਦੀ ਆ, ਉਹ ਸਥਿਤੀ ਮਤਲਬ ਚੇਂਜ ਹੋ ਜਾਂਦੀ, ਕਿਉਂਕਿ ਉਹਦੇ ਕੋਲ ਤਿੰਨ ਕੋਲ, ਇੱਕ ਚਾਂਦੀ ਦੀ, ਇੱਕ ਸੋਨੇ ਦੀ, ਇੱਕ ਸਿੰਪਲ, ਹਨਾ? ਫਿਰ ਇਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਅਮੀਰ ਹੋ ਜਾਂਦਾ। ਇਸ ਕਹਾਣੀ ਤੋਂ ਆਪਾਂ ਨੂੰ ਕੀ ਮਿਲਦੀ ਹੈ? ਇਮਾਨਦਾਰੀ ਸਭ ਤੋਂ ਚੰਗੀ ਨੀਤੀ ਹੈ। ਕੀ ਕਹਾਣੀ ਤੋਂ ਸਿੱਖਿਆ ਮਿਲਦੀ ਹੈ? ਇਮਾਨਦਾਰੀ ਸਭ ਤੋਂ ਚੰਗੀ ਨੀਤੀ ਹੈ। ਠੀਕ ਹੈ। ਜੇ ਉਹ ਇਮਾਨਦਾਰ ਰਿਹਾ, ਉਹਨੂੰ ਇਹ ਤਿੰਨੇ ਕੁਹਾੜੀਆਂ ਮਿਲ ਗਈਆਂ, ਹਨਾ? ਤੇ ਜੇ ਉਹ ਇਮਾਨਦਾਰ ਨਾ ਹੁੰਦਾ, ਉਹਨੂੰ ਕੋਈ ਵੀ ਨਹੀਂ ਮਿਲਦੀ ਸੀ, ਹਨਾ? ਹੁਣ ਇਸ ਤੋਂ ਬਾਅਦ ਤੁਸੀਂ ਇਮਾਨਦਾਰ ਰਹੋਗੇ?
Yes, ma'am.
ਜੇ ਤੁਸੀਂ ਇਮਾਨਦਾਰ ਰਹੋਗੇ, ਤੁਹਾਨੂੰ ਵਾਧੂ ਸਾਰੀਆਂ ਚੀਜ਼ਾਂ ਮਿਲਣਗੀਆਂ। ਜੇ ਤੁਸੀਂ ਇਮਾਨਦਾਰ ਨਹੀਂ ਰਹੋਗੇ, ਤੁਹਾਨੂੰ ਕੁਝ ਵੀ ਨਹੀਂ ਮਿਲੇਗਾ। ਠੀਕ ਹੈ?
Yes.
Okay, done.